ਅੱਜ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸ਼ੰਕੇ ਕਰਦੇ ਹਾਂ, ਅਕਾਲ ਪੁਰਖ ਪਰਮਾਤਮਾ ਦੇ ਉੱਤੇ ਸ਼ੰਕੇ ਕਰਦੇ ਹਾਂ। ਤੇ ਕੁਝ ਤੇ ਲੋਕ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਅਕਾਲ ਪੁਰਖ ਪਰਮਾਤਮਾ ਇਸ ਸੰਸਾਰ ਦੇ ਵਿੱਚ ਹੈ ਨਹੀਂ, ਜੇ ਹੈਗਾ ਸਾਡੇ ਆਹ ਕਾਰਜ ਜਿਹੜਾ ਕਰਕੇ ਵਿਖਾਵੇ, ਸਾਡਾ ਆਹ ਕੰਮ ਜਿਹੜਾ ਕਰਕੇ ਵਿਖਾਵੇ। ਇੱਥੇ ਮੈਨੂੰ ਇੱਕ ਘਟਨਾ ਯਾਦ ਆ ਰਹੀ ਆ ਕਿ ਇੱਕ ਵਿਅਕਤੀ ਨੇ ਇੱਕ ਸਾਧੂ ਨੂੰ ਚੈਲੰਜ ਕੀਤਾ ਕਿ ਜੇ ਅਕਾਲ ਪੁਰਖ ਪਰਮਾਤਮਾ ਇਸ ਧਰਤੀ ਦੇ ਉੱਤੇ ਹੈਗਾ ਹੈ, ਅੱਜ ਮੈਂ ਭੋਜਨ ਨਹੀਂ ਖਾਵਾਂਗਾ, ਮੈਨੂੰ ਅਕਾਲ ਪੁਰਖ ਪਰਮਾਤਮਾ ਭੋਜਨ ਛਕਾ ਕੇ ਵਿਖਾਵੇ। ਅੱਜ ਮੈਂ ਰੋਟੀ ਨਹੀਂ ਖਾਵਾਂਗਾ, ਅੱਜ ਮੈਂ ਭੋਜਨ ਨਹੀਂ ਖਾਵਾਂਗਾ, ਜੇ ਉਹ ਅਕਾਲ ਪੁਰਖ ਪਰਮਾਤਮਾ ਸੱਚਾ ਹੈ ਤੇ ਮੈਨੂੰ ਅੱਜ ਰੋਟੀ ਖਵਾ ਕੇ ਖਵਾਵੇ, ਅੱਜ ਮੈਨੂੰ ਰੋਟੀ ਖਵਾਵੇ। ਭਾਵ ਕਿ ਉਸਨੇ ਜਿਹੜਾ ਸਾਧੂ ਨੂੰ ਜਿਹੜਾ ਚੈਲੰਜ ਕਰ ਦਿੱਤਾ। ਸਾਧੂ ਵੀ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਭਿੱਜਿਆ ਹੋਇਆ ਸੀ, ਉਸਨੇ ਵੀ ਕਹਿ ਦਿੱਤਾ ਕਿ ਉਹ ਅਕਾਲ ਪੁਰਖ ਪਰਮਾਤਮਾ ਸੱਚਾ ਹੈ, ਉਸ ਦੀ ਇੱਛਾ ਹੋਵੇਗੀ ਤੇ ਤੂੰ ਅੱਜ ਰੋਟੀ ਖਾ ਲਵੇਂਗਾ। ਕਹਿਣ ਲੱਗਾ, ਜੇ ਅਕਾਲ ਪੁਰਖ ਪਰਮਾਤਮਾ ਸੱਚਾ ਤੇ ਮੈਨੂੰ ਅੱਜ ਰੋਟੀ ਖਵਾ ਕੇ ਵਿਖਾਵੇ। ਤੇ ਉਸਨੇ ਚੈਲੰਜ ਕਰ ਦਿੱਤਾ। ਜਦੋਂ ਚੈਲੰਜ ਕਰ ਦਿੱਤਾ ਤੇ ਕੀ ਹੋਇਆ? ਉਸ ਵਿਅਕਤੀ ਨੇ ਸਾਰਾ ਦਿਨ ਅੱਜ ਸਵੇਰੇ ਪ੍ਰਸ਼ਾਦਾ ਨਾ ਛਕਿਆ। ਦੁਪਹਿਰ ਦਾ ਸਮਾਂ ਹੋ ਗਿਆ, ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਪੱਕਣਾ ਸ਼ੁਰੂ ਹੋ ਗਿਆ। ਉਸ ਨੂੰ ਖੁਸ਼ਬੂ ਆਈ। ਜਦੋਂ ਪ੍ਰਸ਼ਾਦੇ ਦੀ ਖੁਸ਼ਬੂ ਆਈ ਤਾਂ ਉਸਨੇ ਆਪਣੇ ਮਨ ਨੂੰ ਭੜਕਾਉਣ ਵਾਸਤੇ ਜਿਹੜਾ ਉਹ ਜੰਗਲਾਂ ਦੇ ਵਿੱਚ ਚਲਾ ਜਾਂਦਾ। ਜਿਵੇਂ ਆਪਾਂ ਦੇਖੇ ਤਾਂ ਸਾਡੀਆਂ ਬੀਬੀਆਂ ਭੈਣਾਂ ਕਰਵਾ ਚੌਥ ਦੇ ਵਰਤ ਰੱਖਦੀਆਂ ਨੇ, ਉਹਨਾਂ ਨੂੰ ਭੁੱਖ ਨਾ ਲੱਗੇ ਜਾਂ ਤਾਂ ਉਹ ਟੈਲੀਵਿਜ਼ਨ ਵੇਖਦੀਆਂ ਰਹਿੰਦੀਆਂ ਨੇ ਤੇ ਜਾਂ ਫਿਰ ਫੋਨ ਵੇਖਦੀਆਂ ਰਹਿੰਦੀਆਂ ਨੇ। ਭੁੱਖ ਦੇ ਨਾਲ, ਪ੍ਰਸ਼ਾਦਾ ਪਾਣੀ ਛੱਡਣ ਦੇ ਨਾਲ ਕਦੇ ਵੀ ਅਕਾਲ ਪੁਰਖ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਕਦੇ ਵੀ ਕਿਸੇ ਵਿਅਕਤੀ ਦੀ ਉਮਰ ਨਹੀਂ ਵੱਧਦੀ। ਇਸੇ ਕਰਕੇ ਭਗਤਾਂ ਨੇ ਫਰਮਾਨ ਕਰ ਦਿੱਤਾ, ਛੋਟੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਕਿ ਨਾ ਉਹ ਰੰਡੀਆਂ ਦੇ ਵਿੱਚ ਆਉਂਦੀ ਆ, ਨਾ ਸੁਹਾਗਣਾਂ ਦੇ ਵਿੱਚ ਆਉਂਦੀ ਆ, ਜਿਹੜੀ ਸਾਰਾ ਅੰਨ ਪਾਣੀ ਛੱਡ ਕੇ ਆਪਣੇ ਪਤੀ ਦੀ ਸੇਵਾ ਕਰਦੀ ਆ, ਆਪਣੇ ਪਤੀ ਦੇ ਵਾਸਤੇ ਵਰਤ ਰੱਖਦੀ ਆ।
ਤੇ ਭਗਤਾਂ ਨੇ ਇੱਥੋਂ ਤੱਕ ਫਰਮਾਨ ਕਰ ਦਿੱਤਾ ਕਿ ਉਹ ਇਹੋ ਜਿਹਾ ਕਿਹੜਾ ਵਰਤ ਹੈ ਕਿ ਸਾਡੀ ਭੈਣ ਜਿਹੜੀ ਸਵੇਰੇ ਉੱਠਦੀ ਆ, ਪਹਿਲਾਂ ਤੇ ਅੱਧਾ ਕਿਲੋ ਫੈਣੀਆਂ ਖਾ ਲੈਂਦੀ ਆ, ਫਿਰ ਫਲ ਫਰੂਟ ਖਾ ਲੈਂਦੀ ਆ, ਇਹੋ ਜਿਹਾ ਕਿਹੜਾ ਵਰਤ ਆ ਗਿਆ? ਹਾਂ, ਭੁੱਖ ਰੱਖਣੀ ਹੋਵੇ, ਪ੍ਰਸ਼ਾਦਾ ਪਾਣੀ ਛਕਣਾ ਹੋਵੇ, ਸਰੀਰ ਦੀ ਤੰਦਰੁਸਤੀ ਵਾਸਤੇ ਤੁਸੀਂ ਪ੍ਰਸ਼ਾਦਾ ਪਾਣੀ ਛੱਡ ਸਕਦੇ ਜੇ, ਪਰ ਤੁਸੀਂ ਇਹ ਕਹੋ ਕਿ ਅਸੀਂ ਪ੍ਰਸ਼ਾਦਾ ਪਾਣੀ ਛੱਡ ਦਵਾਂਗੇ ਤੇ ਸਾਡੇ ਪਤੀ ਦੀ ਉਮਰ ਵੱਧ ਜਾਵੇਗੀ, ਇਹੋ ਜਿਹਾ ਕਦੇ ਨਹੀਂ ਹੋ ਸਕਦਾ। ਕਿਉਂਕਿ ਕਰਵਾ ਚੌਥ ਦੇ ਵਾਲੇ ਦਿਨ ਕਈ ਵਾਰ ਇਹੋ ਜਿਹੇ ਮਾਹੌਲ ਬਣ ਜਾਂਦੇ ਨੇ, ਇਹੋ ਜਿਹੀਆਂ ਲੜਾਈਆਂ ਖੁਦ ਦੇਖੀਆਂ ਨੇ ਕਿ ਮੈਨੂੰ ਘਟਨਾ ਯਾਦ ਆ ਰਹੀ ਆ ਕਿ ਇੱਕ ਦੋ ਭੈਣਾਂ ਸਨ, ਘਰ ਦੇ ਵਿੱਚ ਬਹੁਤ ਲਾਡਲੀਆਂ ਸਨ। ਇੱਕ ਦਾ ਵਿਆਹ ਜਿਹੜਾ ਗਰੀਬ ਘਰ ਦੇ ਵਿੱਚ ਹੋ ਜਾਂਦਾ ਤੇ ਇੱਕ ਦਾ ਅਮੀਰ ਘਰ ਦੇ ਵਿੱਚ ਹੋ ਜਾਂਦਾ। ਜਿਸ ਦਾ ਅਮੀਰ ਘਰ ਦੇ ਵਿੱਚ ਹੁੰਦਾ ਹੈ, ਉਸ ਦਾ ਪਤੀ ਜਿਹੜਾ ਬਹੁਤ ਅਮੀਰ ਹੁੰਦਾ, ਉਸ ਨੂੰ ਹਰ ਵਾਰਾਂ ਵੰਨ ਸਵੰਨੀਆਂ ਚੀਜ਼ਾਂ ਲੈ ਕੇ ਦਿੰਦਾ, ਸੋਹਣੇ ਸੋਹਣੇ ਹਾਰ ਲੈ ਕੇ ਦਿੰਦਾ, ਗੱਡੀਆਂ ਕਾਰਾਂ ਲੈ ਕੇ ਦਿੰਦਾ। ਤੋ ਆਪਣੀ ਛੋਟੀ ਭੈਣ ਨੂੰ ਵਿਖਾਵੇ ਤੇ ਛੋਟੀ ਭੈਣ ਆਪਣੇ ਪਤੀ ਦੇ ਉੱਤੇ ਜ਼ੋਰ ਮਾਰਦੀ ਆ ਕਿ ਮੈਨੂੰ ਵੀ ਇਹ ਚੀਜ਼ਾਂ ਚਾਹੀਦੀਆਂ ਨੇ। ਕਰਵਾ ਚੌਥ ਦਾ ਵਰਤ ਦਾ ਸਮਾਂ ਆਇਆ ਤੇ ਵੱਡੀ ਭੈਣ ਨੂੰ ਜਿਹੜੀ ਅਮੀਰ ਘਰ ਦੇ ਵਿੱਚ ਵਿਆਹੀ ਹੋਈ ਸੀ, ਉਸ ਨੂੰ ਸੋਨੇ ਦਾ ਹਾਰ ਮਿਲਿਆ। ਸੋਨੇ ਦਾ ਹਾਰ ਮਿਲਿਆ ਤੇ ਇੱਕ ਗੱਡੀ ਮਿਲੀ। ਇਹ ਦੋਨੇ ਚੀਜ਼ਾਂ ਜਿਹੜੀਆਂ ਉਸਨੇ ਆਪਣੀ ਛੋਟੀ ਭੈਣ ਨੂੰ ਵਿਖਾਈਆਂ ਤੇ ਛੋਟੀ ਭੈਣ ਜਿਹੜੀ ਆਪਣੇ ਪਤੀ ਦੇ ਕੋਲ ਮੰਗ ਕਰਦੀ ਆ ਕਿ ਦੋਨੇ ਚੀਜ਼ਾਂ ਮੈਨੂੰ ਵੀ ਚਾਹੀਦੀਆਂ ਨੇ। ਉਸ ਦਾ ਪਤੀ ਕਰਜ਼ਾ ਚੁੱਕ ਕੇ ਆਪਣੀ ਪਤਨੀ ਤੋਂ ਚੀਜ਼ਾਂ ਲੈ ਦਿੰਦਾ, ਪਰ ਜਦੋਂ ਕਰਜ਼ਦਾਰ ਘਰ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਤੇ ਉਸ ਦੇ ਪਤੀ ਨੇ ਫਾਹਾ ਲੈ ਕੇ ਆਪਣਾ ਖੁਦਕੁਸ਼ੀ ਕਰ ਲਈ। ਕਈ ਵਾਰ ਇਹੋ ਜਿਹਾ ਮਾਹੌਲ ਵੀ ਬਣ ਜਾਂਦਾ। ਅੰਨ ਪਾਣੀ ਛੱਡਣ ਦੇ ਨਾਲ ਕਦੇ ਵੀ ਕਿਸੇ ਦੀ ਉਮਰ ਨਹੀਂ ਵੱਧਦੀ, ਨਾ ਕਦੇ ਪਰਮਾਤਮਾ ਨੂੰ ਪਾਇਆ ਜਾ ਸਕਦਾ। ਇਸੇ ਤਰ੍ਹਾਂ ਉਹ ਵਿਅਕਤੀ ਨੇ ਕੀਤਾ। ਉਹ ਕਹਿਣ ਲੱਗਾ ਕਿ ਮੈਂ ਅੱਜ ਪ੍ਰਸ਼ਾਦਾ ਪਾਣੀ ਨਹੀਂ ਛਕਾਂਗਾ ਤੇ ਇਸ ਕਰਕੇ ਉਸਨੇ ਪ੍ਰਸ਼ਾਦਾ ਪਾਣੀ ਛੱਡ ਦਿੱਤਾ ਕਿ ਜੇ ਅਕਾਲ ਪੁਰਖ ਪਰਮਾਤਮਾ ਸੱਚਾ ਤੇ ਪ੍ਰਸ਼ਾਦਾ ਮੈਨੂੰ ਅੱਜ ਖਵਾ ਕੇ ਵਿਖਾਵੇ।
ਤੇ ਉਹ ਕੀ ਕੀਤਾ ਫਿਰ ਉਸਨੇ, ਘਰ ਦੇ ਵਿੱਚ ਖੁਸ਼ਬੂ ਆਈ ਤੇ ਜੰਗਲਾਂ ਦੇ ਵਿੱਚ ਚਲਾ ਗਿਆ, ਸੰਘਣੇ ਜੰਗਲ ਦੇ ਵਿੱਚ ਚਲਾ ਗਿਆ। ਕੀ ਦੇਖਿਆ ਕਿ ਜਿਸ ਜੰਗਲ ਦੇ ਵਿੱਚ ਬੈਠਾ ਹੋਇਆ ਸੀ, ਥੋੜੇ ਜਿਹਾ ਅੱਗੇ ਗਿਆ, ਉੱਥੇ ਦੋ ਟਿਫਨ ਪਏ ਹੋਏ ਸਨ, ਜਿਸ ਦੇ ਵਿੱਚ ਦਾਲ ਤੇ ਸਬਜ਼ੀ ਸੀ। ਜਦੋਂ ਉਸਨੇ ਦੋ ਟਿਫਨ ਵੇਖੇ ਖੋਲ੍ਹੇ ਤੇ ਉਸ ਨੂੰ ਖੁਸ਼ਬੂ ਆਈ। ਉਹ ਦਰਅਸਲ ਉਸ ਦੇ ਜੰਗਲ ਦੇ ਵਿੱਚ ਦੋ ਕਾਰੀਗਰ ਗਏ ਸਨ ਲੱਕੜਾਂ ਵੱਢਣ ਵਾਸਤੇ, ਲੱਕੜਹਾਰੇ ਗਏ ਸਨ। ਜਦੋਂ ਉਹਨਾਂ ਨੂੰ ਘੋੜੇ ਦੀਆਂ ਆਵਾਜ਼ਾਂ ਆਈਆਂ, ਘੋੜੇ ਦੇ ਪੈਰਾਂ ਦੀਆਂ ਆਵਾਜ਼ਾਂ ਆਈਆਂ, ਤਾਂ ਡਰ ਕੇ ਜਿਹੜੇ ਭੱਜ ਜਾਂਦੇ ਨੇ ਤੇ ਆਪਣੇ ਟਿਫਨ, ਰੋਟੀ ਵਾਲੇ ਡੱਬੇ ਜਿਹੜੇ ਉੱਥੇ ਛੱਡ ਕੇ ਭੱਜ ਜਾਂਦੇ ਨੇ। ਜਦੋਂ ਉਹ ਉੱਥੇ ਪਹੁੰਚਿਆ ਤੇ ਕੀ ਦੇਖਿਆ, ਦੋ ਟਿਫਨ ਪਏ ਹੋਏ ਨੇ ਤੇ ਉਸ ਨੂੰ ਵੀ ਘੋੜੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਪੈਰਾਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਤੇ ਡੱਬਾ ਖੁੱਲ੍ਹਾ ਛੱਡ ਕੇ ਜਿਹੜਾ ਭੱਜ ਜਾਂਦਾ। ਜਿਹੜੇ ਘੋੜਿਆਂ ਦੇ ਉੱਤੇ ਚੋਰ ਆ ਰਹੇ ਸਨ, ਡਾਕੂ ਆ ਰਹੇ ਸਨ, ਉਹ ਉਸੇ ਜੰਗਲ ਦੇ ਵਿੱਚ ਆ ਜਾਂਦੇ ਨੇ ਤੇ ਉਸੇ ਰੁੱਖ ਦੇ ਥੱਲੇ ਆ ਕੇ ਬੈਠ ਜਾਂਦੇ ਨੇ। ਜਦੋਂ ਰੁੱਖ ਦੇ ਹੇਠਾਂ ਬੈਠ ਗਏ, ਉਹਨਾਂ ਚੋਰਾਂ ਦਾ ਡਾਕੂ ਜਿਹੜਾ ਸਰਦਾਰ ਜਿਹੜਾ, ਉਸਨੇ ਦੋਨੇ ਟਿਫਨ ਵੇਖ ਲਏ। ਜਦੋਂ ਪ੍ਰਸ਼ਾਦਾ ਪਾਣੀ ਛਕਣ ਲੱਗੇ ਤੇ ਉਹਨਾਂ ਦੇ ਵਿੱਚੋਂ ਇੱਕ ਸਰਦਾਰ ਡਾਕੂ ਬੋਲਿਆ, ਕਹਿਣ ਲੱਗਾ, ਸਰਦਾਰ ਜੀ, ਹੋ ਸਕਦਾ ਇਸ ਖਾਣੇ ਦੇ ਵਿੱਚ ਕਿਸੇ ਨੇ ਜ਼ਹਿਰ ਪਾਇਆ ਹੋਵੇ ਤੇ ਆਪਾਂ ਜਿਸ ਦੇ ਕਾਰਨ ਆਪਣੀ ਮੌਤ ਹੋ ਜਾਵੇ। ਉਸ ਸਰਦਾਰ ਨੇ, ਡਾਕੂ ਸਰਦਾਰ ਨੇ ਕਿਹਾ ਕਿ ਉਸ ਨੂੰ ਲੱਭੋ ਜਿਸ ਨੇ ਖਾਣਾ ਰੱਖਿਆ। ਤੇ ਰੁੱਖ ਦੇ ਪਿਛਲੇ ਪਾਸੇ ਉਹ ਲੁਕਿਆ ਹੋਇਆ ਸੀ ਨੌਜਵਾਨ, ਜਿਹਨੇ ਪ੍ਰਣ ਕੀਤਾ ਸੀ ਕਿ ਮੈਂ ਅੱਜ ਪ੍ਰਸ਼ਾਦਾ ਨਹੀਂ ਛਕਾਂਗਾ। ਤੇ ਉਹ ਆਇਆ, ਉਸ ਨੂੰ ਫੜ ਕੇ ਲਿਆਂਦਾ ਗਿਆ ਤੇ ਉਹਨਾਂ ਕਿਹਾ ਕਿ ਪ੍ਰਸ਼ਾਦੇ ਦੇ ਵਿੱਚ ਤੂੰ ਜ਼ਹਿਰ ਪਾਇਆ। ਕਹਿਣ ਲੱਗਾ ਕਿ ਜਦੋਂ ਮੈਂ ਆਇਆ ਸਾਂ ਉਦੋਂ ਪ੍ਰਸ਼ਾਦਾ ਇੱਥੇ ਪਿਆ ਸੀ, ਮੈਨੂੰ ਨਹੀਂ ਪਤਾ ਕਿਹੜਾ ਛੱਡ ਗਿਆ। ਕਹਿਣ ਲੱਗਾ ਕਿ ਤੂੰ ਪ੍ਰਸ਼ਾਦੇ ਦੇ ਵਿੱਚ ਜ਼ਹਿਰ ਪਾਇਆ ਤੇ ਜੇ ਜ਼ਹਿਰ ਨਹੀਂ ਪਾਇਆ ਤੂੰ ਆਪ ਛਕ। ਫਿਰ ਉਸ ਨੌਜਵਾਨ ਨੇ ਆਪ ਪ੍ਰਸ਼ਾਦਾ ਛਕਿਆ ਤੇ ਉਹ ਛਿੱਤਰ ਮਾਰਨ ਤੇ ਪ੍ਰਸ਼ਾਦਾ ਛਕਿਆ ਕਰਨ। ਉਹ ਨੌਜਵਾਨ ਜਿਹੜਾ ਡਰਦਾ ਡਰਦਾ ਜਿਹੜਾ ਸਾਧੂ ਦੇ ਕੋਲ ਆਉਂਦਾ, ਕਹਿਣ ਲੱਗਾ, ਸਾਧੂ ਜੀ, ਉਹ ਅਕਾਲ ਪੁਰਖ ਪਰਮਾਤਮਾ ਬਹੁਤ ਸੱਚਾ ਹੈ, ਉਹ ਪ੍ਰਸ਼ਾਦਾ ਜ਼ਰੂਰ ਛਕਾ ਦਿੰਦਾ, ਭਾਵੇਂ ਛਿੱਤਰ ਮਾਰ ਕੇ ਛਕਾ ਦੇਵੇ।
ਗੁਰਬਾਣੀ ਦਾ ਫਰਮਾਨ ਮਿਲਦਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਾਚੇ। ਕਿਉਂ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਕਦੇ ਵੀ ਕਸ਼ਟ ਨਹੀਂ ਆਉਣ ਦਿੰਦਾ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦਿੰਦਾ। ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਸ਼ੰਕੇ ਕਰਦੇ ਨੇ ਕਿ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਰਗੀ ਕੋਈ ਚੀਜ਼ ਨਹੀਂ, ਤੇ ਸਾਹਿਬ ਕਹਿੰਦੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੇ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੇ ਪ੍ਰਭ ਸੁਆਮੀ। ਨਾਨਕ ਓਟ ਪਕਰੇ ਪ੍ਰਭ ਸੁਆਮੀ। ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਸੱਚਾ ਹੈ, ਸਾਡਾ ਵਿਸ਼ਵਾਸ ਬਣ ਜਾਵੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ। ਆਓ ਰਲ ਕੇ ਜਪੀਏ। ਥਿਰ ਕਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਦੇ ਕਾਰਜ ਜਿਹੜਾ ਸਵਾਰ ਦਿੰਦਾ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ। ਗੁਰਬਾਣੀ ਦਾ ਫਰਮਾਨ ਹੈ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਸਾਹਿਬ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਬਹੁਤ ਵੱਡਾ ਦਾਤਾ ਹੈ, ਉਹ ਸਾਰਿਆਂ ਦਾ ਖਸਮ ਹੈ, ਉਹ ਸਾਰੇ ਜੀਵਾਂ ਨੂੰ ਪਾਲਣਹਾਰ ਹੈ, ਉਹ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਸਾਰੇ ਜੀਵਾਂ ਨੂੰ ਪਾਲ ਰਿਹਾ। ਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਬਰਾਬਰੀ ਕੋਈ ਆਮ ਮਨੁੱਖ ਨਹੀਂ ਕਰ ਸਕਦਾ।
ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਪਏ ਨੇ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਬਹੁਤ ਵੱਡਾ ਦਾਤਾ ਹੈ, ਉਸ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਉਸ ਦੇ ਗੁਣ ਜਿਹੜੇ ਬੇਸ਼ੁਮਾਰ ਹਨ, ਬੇਅੰਤ ਹਨ, ਜਿਨ੍ਹਾਂ ਨੂੰ ਅਸੀਂ ਇੱਕ ਜੀਭ ਦੇ ਨਾਲ ਬਿਆਨ ਨਹੀਂ ਕਰ ਸਕਦੇ। ਏਕ ਅਜੀਬ ਅਨੇਕ ਗੁਣ ਤੇਰੇ, ਨਾਨਕ ਚਰਨੀ ਪਾਏ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਏਡਾ ਵੱਡਾ ਦਾਤਾ ਹੈ ਤੇ ਇੰਨੇ ਉਹਦੇ ਵਿੱਚ ਗੁਣ ਨੇ, ਅਸੀਂ ਇੱਕ ਜੀਭ ਦੇ ਨਾਲ ਬਿਆਨ ਨਹੀਂ ਕਰ ਸਕਦੇ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਏਡਾ ਵੱਡਾ ਦਾਤਾ ਹੈ, ਜਿਸ ਦੀ ਬਰਾਬਰੀ ਕੋਈ ਆਮ ਮਨੁੱਖ ਨਹੀਂ ਕਰ ਸਕਦਾ। ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸ਼ੰਕੇ ਕਰਦੇ ਹਾਂ ਕਿ ਜੇ ਅਕਾਲ ਪੁਰਖ ਪਰਮਾਤਮਾ ਸੱਚਾ ਹੈ, ਸਾਡਾ ਆਹ ਕੰਮ ਕਰਕੇ ਵਿਖਾਵੇ, ਜੇ ਅਕਾਲ ਪੁਰਖ ਪਰਮਾਤਮਾ ਸੱਚਾ ਹੈ, ਸਾਡੇ ਮੁੰਡੇ ਨੂੰ ਪੱਕਾ ਕਰਕੇ ਵਿਖਾਵੇ। ਅੱਜ ਕੱਲ੍ਹ ਅਸੀਂ ਇਹ ਸ਼ੰਕੇ ਕਰਦੇ ਹਾਂ ਤੇ ਆ ਕੇ ਅਸੀਂ ਗੁਰੂ ਘਰ ਵਿੱਚ ਵੀ ਇਹੋ ਅਰਦਾਸ ਕਰਾਉਂਦੇ ਹਾਂ ਕਿ ਗਿਆਨੀ ਜੀ, ਸਾਡੇ ਬੱਚੇ ਦੀ ਅਰਦਾਸ ਕਰ ਦਵੋ ਕਿ ਸਾਡਾ ਬੱਚਾ ਜਿਹੜਾ ਵਿਦੇਸ਼ ਦੇ ਵਿੱਚ ਪੱਕਾ ਹੋ ਜਾਵੇ, ਸਾਡੇ ਬੱਚੇ ਨੂੰ ਕਾਰ ਮਿਲ ਜਾਵੇ, ਸਾਡੇ ਬੱਚੇ ਨੂੰ ਟਰੈਕਟਰ ਮਿਲ ਜਾਵੇ, ਸਾਡੇ ਬੱਚੇ ਨੂੰ ਆਹ ਕੰਮ ਮਿਲ ਜਾਵੇ। ਤੇ ਮੈਂ ਕਦੀ ਇਹ ਅਰਦਾਸ ਨਹੀਂ ਦੇਖੀ ਕਿ ਕਿਸੇ ਬੱਚੇ ਨੇ ਇਹ ਅਰਦਾਸ ਕਰਵਾਈ ਹੋਵੇ ਕਿ ਗਿਆਨੀ ਜੀ, ਸਾਡੇ ਬੱਚੇ ਦੀ ਅਰਦਾਸ ਕਰੋ, ਮੇਰੇ ਬੱਚੇ ਨੂੰ ਅੰਮ੍ਰਿਤ ਦੀ ਦਾਤ ਮਿਲ ਜਾਵੇ, ਮੇਰਾ ਬੱਚਾ ਗੁਰਬਾਣੀ ਪੜ੍ਹਨ ਲੱਗ ਪਏ। ਆਪਾਂ ਕਦੀ ਅਰਦਾਸ ਨਹੀਂ ਕਰਵਾਉਂਦੇ। 5 ਸਾਲ ਦਾ ਬੱਚਾ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਭੇਜਣਾ ਸੀ, ਉਦੋਂ ਆਪਾਂ ਬੱਚੇ ਨੂੰ ਰੋਕਦੇ ਹਾਂ। ਜਦੋਂ ਸਾਡਾ ਬੱਚਾ 27, 28 ਸਾਲਾਂ ਦਾ ਹੋ ਜਾਂਦਾ, ਨਸ਼ੇ ਕਰਨ ਲੱਗ ਪੈਂਦਾ, ਟੀਕੇ ਲਾਉਣ ਲੱਗ ਪੈਂਦਾ, ਫਿਰ ਆ ਕੇ ਅਸੀਂ ਅਰਦਾਸ ਕਰਾਉਂਦੇ, ਗਿਆਨੀ ਜੀ, ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਨਸ਼ਿਆਂ ਦੇ ਵਿੱਚ ਫਸ ਗਿਆ। ਜਦੋਂ 5 ਸਾਲ ਦਾ ਬੱਚਾ ਸੀ, ਜਦੋਂ ਉਸ ਨੂੰ ਗੁਰੂ ਘਰ ਵਿੱਚ ਭੇਜਣਾ ਸੀ, ਉਦੋਂ ਅਸੀਂ ਗੁਰੂ ਘਰ ਵਿੱਚ ਭੇਜਿਆ ਨਹੀਂ। ਜਦੋਂ ਅਸੀਂ ਗੁਰੂ ਦੇ ਨਾਲ ਜੁੜਨਾ ਸੀ, ਉਦੋਂ ਅਸੀਂ ਗੁਰੂ ਦੇ ਨਾਲ ਜੁੜੇ ਨਹੀਂ। ਅੱਜ ਇੱਕ ਮੁਸਲਮਾਨ ਪੰਜ ਨਮਾਜ਼ ਪੜ੍ਹਦਾ ਹੈ, ਪੰਜ ਟਾਈਮ ਨਮਾਜ਼ ਪੜ੍ਹਦਾ ਹੈ, ਤੇ ਸਾਡੇ ਵਾਸਤੇ, ਸਿੱਖ ਕੌਮ ਵਾਸਤੇ ਬੜੀ ਲੱਖ ਦੀ ਲਾਹਨਤ ਵਾਲੀ ਗੱਲ ਹੈ ਕਿ ਸਾਡੇ ਕੋਲ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਜਾਪ ਨਹੀਂ ਹੁੰਦਾ। ਸਾਡੇ ਕੋਲ ਜਪਜੀ ਦਾ ਜਾਪ ਨਹੀਂ ਹੁੰਦਾ। ਅੱਜ ਸਾਡੇ ਕੋਲ ਜਪਜੀ ਸਾਹਿਬ ਪੜ੍ਹਨ ਦਾ ਸਮਾਂ ਨਹੀਂ ਹੈਗਾ, ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਅੱਜ ਅਸੀਂ ਪੈਸਿਆਂ ਦੇ ਪਿੱਛੇ, ਦੋ ਨੰਬਰ ਦੀ ਕਮਾਈ ਦੇ ਪਿੱਛੇ, ਨਸ਼ਿਆਂ ਦੇ ਪਿੱਛੇ ਅਸੀਂ ਇੰਨਾ ਭੱਜੇ ਫਿਰਦੇ ਹਾਂ। ਤੇ ਮੇਰਾ ਸਾਹਿਬ ਕਹਿੰਦਾ, ਬੁਰੇ ਕਾਮ ਕੋ ਉਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ।
ਬੁਰਾ ਕੰਮ ਕਰਨਾ ਹੋਵੇ, ਚੋਰੀ ਕਰਨੀ ਹੋਵੇ, ਡਾਕਾ ਮਾਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਸਿਰਫ ਸਾਡੇ ਕੋਲ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਸਾਡੇ ਕੋਲ ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਹੈਗਾ। ਤੇ ਸਭ ਤੋਂ ਵੱਡੇ ਚੋਲੇ ਫਿਰ ਅਸੀਂ ਸਭ ਤੋਂ ਜ਼ਿਆਦਾ ਵੱਡੇ ਪਾਏ ਨੇ, ਸ੍ਰੀ ਸਾਹਿਬ ਸਾਡੇ ਤੋਂ ਵੱਡੇ ਵੱਡੇ ਪਾਏ ਨੇ ਤੇ ਅੰਦਰ ਸਾਡੇ ਕੁਝ ਨਹੀਂ ਹੈਗਾ। ਸਟੇਜਾਂ ਤੇ ਬਾਹਰ ਖੜ ਕੇ ਅਸੀਂ ਰੌਲਾ ਪਾਉਣ ਜੋਗੇ ਆ। ਇੱਥੇ ਮੈਨੂੰ ਇੱਕ ਢਾਡੀ ਸਿੰਘ ਦੀ ਗੱਲ ਯਾਦ ਆ ਰਹੀ ਆ। ਕਿਸਾਨੀ ਮੋਰਚਾ ਲੱਗਾ ਹੋਇਆ ਸੀ, ਸਾਡੇ ਹਾਲਾਤ ਵੀ ਇਦਾਂ ਦੇ ਨੇ। ਕਿਸਾਨੀ ਮੋਰਚਾ ਲੱਗਾ ਹੋਇਆ ਸੀ ਤੇ ਉਸ ਢਾਡੀ ਸਿੰਘ ਨੇ 10 ਦਿਨ ਪਹਿਲਾਂ ਕਵਿਤਾ ਬੋਲੀ, ਕਿਸਾਨਾਂ ਦੇ ਹੱਕ ਦੇ ਵਿੱਚ ਕਵਿਤਾ ਬੋਲੀ ਤੇ ਹਜ਼ਾਰਾਂ ਸੰਗਤਾਂ ਜਿਹੜੀਆਂ ਮੋਰਚੇ ਦੇ ਵਿੱਚ ਜਾਣ ਵਾਸਤੇ ਤਿਆਰ ਹੋ ਗਈਆਂ। ਜਦੋਂ ਮੋਰਚੇ ਦੇ ਵਿੱਚ ਜਾਣ ਵਾਸਤੇ ਤਿਆਰ ਹੋ ਗਈਆਂ ਤੇ ਦੱਸ ਰਿਹਾ ਨੇ ਵੀ ਮੋਰਚੇ ਦੇ ਵਿੱਚ ਜਾਣਾ ਸੀ, ਅਸੀਂ ਗਏ ਗੱਡੀ ਦੇ ਵਿੱਚ। ਉਹ ਢਾਡੀ ਸਿੰਘ ਅੱਗੋਂ ਪੱਲੀ ਹੱਥ ਦੇ ਵਿੱਚ ਫੜੀ ਤੇ ਦਾਤਰੀ ਫੜੀ ਤੇ ਪੱਠੇ ਵੱਢਣ ਵਾਸਤੇ ਜਾ ਰਿਹਾ ਸੀ। ਦੱਸ ਰਿਹਾ ਨੇ ਗੱਡੀ ਰੋਕੀ, ਪੁੱਛਣ ਲੱਗੇ ਕਿ ਆਓ ਭਾਈ ਸਾਹਿਬ, ਤੁਸੀਂ ਮੋਰਚੇ ਤੇ ਨਹੀਂ ਜਾਣਾ? ਕਹਿਣ ਲੱਗਾ, ਨਹੀਂ ਗਿਆਨੀ ਜੀ, ਤੁਸੀਂ ਤੇ ਹੋ ਜਾਣਾ ਸ਼ਹੀਦ, ਤੁਸੀਂ ਤੇ ਉੱਥੇ ਮਰ ਮੁੱਕ ਜਾਣਾ, ਜੇ ਮੈਂ ਵੀ ਚੱਲ ਗਿਆ ਤੇ ਮਗਰਲਾ ਜੱਥਾ ਕਿਹਨੇ ਭੇਜਣਾ? ਕਹਿੰਦਾ ਸਾਡਾ ਤੇ ਕੰਮ ਜੱਥੇ ਭੇਜਣਾ, ਮਰਨ ਮਰਨ ਵਾਲਾ ਕੰਮ ਤੁਹਾਡੇ ਕੋਲ। ਸਾਡੇ ਹਾਲਾਤ ਵੀ ਇਹੋ ਨੇ। ਹੁਣ ਆਪਾਂ ਅਸੀਂ ਇੱਥੋਂ ਤੱਕ ਕਹਿ ਦਿੰਦੇ ਕਿ ਗੁਰਬਾਣੀ ਪੜ੍ਹਨੀ ਗ੍ਰੰਥੀ ਨੇ ਪੜ੍ਹਨੀ ਆ, ਵਾਹਿਗੁਰੂ ਬੋਲਣਾ ਗ੍ਰੰਥੀ ਨੇ ਪੜ੍ਹਨਾ, ਸਾਡੇ ਨੂੰ ਕੀ ਆ? ਸਾਡੇ ਮੂੰਹ ਨੂੰ ਛਾਲੇ ਪਏ ਨੇ ਕਿ ਸਾਡੇ ਮੂੰਹ ਨੂੰ ਕੀੜੇ ਪਏ ਨੇ? ਮਾਫ ਕਰਨਾ, ਮੈਂ ਸ਼ਬਦ ਵਰਤਣਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ। ਅੱਜ ਸਾਡੇ ਕੋਲ ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਹੈਗਾ, ਤੇ ਹੋਰ ਕੋਈ ਕਰਮ ਕਰਨੇ ਹੋਣ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਅੱਜ ਸਾਡੇ ਬੱਚੇ ਕਿਉਂ ਵਿਗੜਦੇ ਪਏ ਨੇ, ਸਾਡੇ ਬੱਚੇ ਕਿਉਂ ਇਤਿਹਾਸ ਦੇ ਨਾਲ ਟੁੱਟਦੇ ਪਏ ਨੇ? ਉਹਦੇ ਵਿੱਚ ਸਭ ਤੋਂ ਵੱਡਾ ਕਸੂਰ ਆ ਮਾਂ ਪਿਓ ਦਾ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਆਪ ਖੁਦ ਵਿਗਾੜਦੇ ਪਏ ਹਾਂ। ਆਪਣੇ ਬੱਚਿਆਂ ਨੂੰ ਪੈਸੇ ਇੰਨੇ ਖੁੱਲ੍ਹੇ ਦੇਈ ਜਾ ਰਹੇ ਹਾਂ, ਥਾਰਾਂ ਲੈ ਕੇ ਦੇ ਰਹੇ ਹਾਂ, ਬੁਲਟ ਲੈ ਕੇ ਦੇ ਰਹੇ ਹਾਂ, ਤੇ ਸਾਡੇ ਫਿਰ ਨੌਜਵਾਨ ਸੜਕਾਂ ਦੇ ਉੱਤੇ ਪਟਾਕੇ ਪਾਉਂਦੇ ਫਿਰਦੇ ਨੇ। ਰਸਤੇ ਦੇ ਵਿੱਚ ਜਾਂਦੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਨੂੰ ਛੇੜਦੇ ਪਏ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਇਹ ਹਾਲਾਤ ਬਣ ਗਏ ਨੇ। ਅੱਜ ਸਕੂਲ, ਯੂਨੀਵਰਸਿਟੀਆਂ, ਕਾਲਜ ਜਿਹੜੇ ਆਸ਼ਕੀ ਦਾ ਅੱਡਾ ਬਣੇ ਪਏ ਨੇ, ਆਸ਼ਕੀ ਦਾ ਅੱਡਾ ਬਣਿਆ ਪਿਆ, ਆਸ਼ਕੀ ਦਾ। ਅੱਜ ਸ਼ਰੇਆਮ ਲੜਾਈਆਂ ਦੇਖੀ ਦੀਆਂ, ਕੋਈ ਫਲਾਨੀ ਕੁੜੀ ਪਿੱਛੇ ਲੜਦਾ ਪਿਆ, ਕੋਈ ਢੀਂਗਣੀ ਕੁੜੀ ਪਿੱਛੇ ਲੜਦਾ ਪਿਆ। ਇਹ ਕੀ ਹਾਲਾਤ ਬਣ ਗਏ ਨੇ? ਕੱਲ੍ਹ ਦੀ ਖਬਰ ਆ ਰਹੀ ਹੈ, ਕੁੜੀ ਪਿੱਛੇ ਆਪਸ ਵਿੱਚ ਨੌਜਵਾਨ ਲੜ ਪਏ ਨੇ, ਗੋਲੀਆਂ ਚੱਲੀਆਂ ਨੇ। ਕੀ ਸਾਬਤ ਕਰਨਾ ਚਾਹੁੰਦੇ ਅਸੀਂ?
ਸਿਰ ਤੇ ਅਸੀਂ ਦਸਤਾਰਾਂ ਸਜਾ ਲੈਂਦੇ ਹਾਂ। ਸਿੱਖ ਦਾ ਇਹ ਕਿਰਦਾਰ ਨਹੀਂ ਸੀ ਜਿਹੜਾ ਅੱਜ ਕਿਰਦਾਰ ਸਿੱਖਾਂ ਦਾ ਮਿੱਟੀ ਦੇ ਵਿੱਚ ਰੋਲਿਆ ਜਾ ਰਿਹਾ। ਭਲਿਆਂ ਸਮਿਆਂ ਦੇ ਵਿੱਚ ਸਾਡੀ ਧੀ ਭੈਣ ਨੂੰ ਕੋਈ ਛੇੜਦਾ ਸੀ ਤੇ ਆਵਾਜ਼ ਮਾਰਦੀ ਸੀ, "ਛਈ ਛਈ ਰੰਨ ਗਈ ਬਸੇਰੇ ਨੂੰ, ਮੋੜੀ ਵੇ ਬਾਬਾ ਪੱਗ ਵਾਲਿਆ।" ਅੱਜ ਗੀਤਾਂ ਦੇ ਵਿੱਚ ਲਿਖਿਆ ਜਾਂਦਾ, ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਆ ਗਏ ਪੱਗਾਂ ਪੋਚਣੀਆਂ ਵਾਲੇ। ਬੜੀ ਲੱਖ ਦੀ ਲਾਹਨਤ ਵਾਲੀ ਗੱਲ ਆ ਸਾਡੀ ਸਿੱਖ ਕੌਮ ਵਾਸਤੇ। ਅੱਜ ਅਸੀਂ ਗੁਰ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਹਾਂ, ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਹਾਂ। ਹੋਰ ਜੋ ਮਰਜ਼ੀ ਸਾਨੂੰ ਪੁੱਛ ਲਓ, ਉਹਦੇ ਵਾਸਤੇ ਸਾਨੂੰ ਇਹ ਵੀ ਪਤਾ। ਅੱਜ ਛੋਟੇ ਛੋਟੇ ਬੱਚਿਆਂ ਨੂੰ ਪੁੱਛ ਲਓ, ਫਲਾਨਾ ਕਲਾਕਾਰ ਕੌਣ ਸੀ, ਕਿਹੜੀ ਫਿਲਮ ਕਦੋਂ ਰਿਲੀਜ਼ ਹੋਣੀ ਆ, ਉਹਦੇ ਬਾਰੇ ਸਾਨੂੰ ਪਤਾ, ਸਾਨੂੰ ਗੁਰ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਮਾਫ ਕਰਨਾ, ਪਰ ਇਹ ਹਾਲਾਤ ਬਣ ਗਏ ਨੇ ਸਾਡੇ। ਇੱਥੇ ਮਾਂ ਪਿਓ ਦਾ ਕਸੂਰ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਨਹੀਂਗਾ, ਗੁਰਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਿਆ ਨਹੀਂ। ਜੇ ਅਸੀਂ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੱਸੀਏ, ਗੁਰਬਾਣੀ ਦੇ ਨਾਲ ਜੋੜੀਏ, ਸਾਡਾ ਬੱਚਾ ਕਿਉਂ ਵਿਗੜੇਗਾ? ਮਾਂ ਪਿਓ ਦਾ ਡਰ ਹੋਣਾ ਚਾਹੀਦਾ ਸੀ। ਭਲਿਆਂ ਸਮਿਆਂ ਦੇ ਵਿੱਚ ਮਾਂ ਪਿਓ ਤੋਂ ਬੱਚੇ ਡਰਦੇ ਸੀ, ਅੱਜ ਕੰਮ ਉਲਟ ਹੋ ਰਿਹਾ। ਅੱਜ ਮਾਂ ਪਿਓ ਬੱਚੇ ਤੋਂ ਡਰਦੇ ਪਏ ਨੇ। ਕਾਰਨ ਸਾਡਾ ਇਹ, ਆਖਾਂ ਜੀਵਾਂ ਵਿਸਰੈ ਮਰ ਜਾਉ। ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਆ ਦੁਖ। ਮੇਰਾ ਸਾਹਿਬ ਕਹਿੰਦਾ ਪਿਆ, ਕਹਿੰਦਾ ਆਖਣ ਦਾ ਕੋਈ ਫਾਇਦਾ ਨਹੀਂ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਆ ਦੁਖ। ਜਿਨ੍ਹਾਂ ਨੂੰ ਭੁੱਖ ਹੋਵੇਗੀ ਨਾਮ ਦੀ, ਉਹ ਆਪੇ ਚੱਲ ਕੇ ਆ ਜਾਏਗਾ, ਫਿਰ ਆਖਣ ਦਾ ਕੋਈ ਫਾਇਦਾ ਨਹੀਂ। ਸਾਡਾ ਜਨਮ ਸੀ ਉਹ ਅਕਾਲ ਪੁਰਖ ਪਰਮਾਤਮਾ ਨੂੰ, ਨਾਮ ਨੂੰ ਮਿਲਣ ਵਾਸਤੇ ਮਿਲਿਆ ਸੀ, ਪਰ ਅੱਜ ਸਾਡਾ ਜਨਮ ਜਿਹੜਾ ਜਾਨਵਰਾਂ ਦੇ ਬਰਾਬਰ ਹੋ ਗਿਆ, ਡੰਗਰਾਂ ਦੇ ਬਰਾਬਰ ਹੋ ਗਿਆ। ਕਰਤੂਤ ਪਸ਼ੂ ਕੀ ਮਾਨਸ ਜਾਤ। ਜਨਮ ਸਾਨੂੰ ਮਿਲਿਆ ਸੀ ਗੋਬਿੰਦ ਨੂੰ ਮਿਲਣ ਵਾਸਤੇ, ਕਰਤੂਤਾਂ ਸਾਡੀਆਂ ਡੰਗਰਾਂ ਵਾਲੀਆਂ ਹੋ ਗਈਆਂ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਇਹ ਹਾਲਾਤ ਬਣ ਗਏ ਨੇ ਸਾਡੇ। ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਇੱਕ ਮੁਸਲਮਾਨ ਪੰਜ ਟਾਈਮ ਨਮਾਜ਼ ਪੜ੍ਹਦਾ, ਪੰਜ ਟਾਈਮ। ਕੱਲ੍ਹ ਦਾਸ ਨੂੰ ਇੱਕ ਮੁਸਲਮਾਨ ਸਿੱਖ ਮਿਲਿਆ, ਕਹਿਣ ਲੱਗਾ ਕਿ ਪੰਜ ਟਾਈਮ ਨਮਾਜ਼ ਪੜ੍ਹੀਦੀ ਹੈ। ਤੇ ਮੈਂ ਕਿਹਾ ਸਾਡੀ ਸਿੱਖ ਕੌਮ ਵਾਸਤੇ ਬੜੀ ਲੱਖ ਦੀ ਲਾਹਨਤ ਵਾਲੀ ਗੱਲ ਆ। ਸਾਡੇ ਕੋਲ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਜਾਪ ਨਹੀਂ ਹੁੰਦਾ ਗਾ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਲੜਾਈਆਂ, ਝਗੜੇ, ਚੁਗਲੀ ਜਿੰਨੀ ਮਰਜ਼ੀ ਕਰਾ ਲਓ ਸਾਡੇ ਤੋਂ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਤੇ ਅੱਜ ਸਿੱਖ ਫਸ ਵੀ ਇਸ ਕੰਮ ਦੇ ਵਿੱਚ ਗਿਆ। ਚੁਗਲੀ ਜਿੰਨੀ ਮਰਜ਼ੀ ਕਰਾ ਲਓ, ਨਿੰਦਿਆ ਜਿੰਨੀ ਮਰਜ਼ੀ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਹੋ ਸਕਦਾ ਹੁਣ ਦਾਸ ਨੂੰ ਦਾਸ ਦੀਆਂ ਗੱਲਾਂ ਕਿਸੇ ਨੂੰ ਚੁੱਭਣ ਵੀ, ਲਾਈਵ ਚੱਲਦਾ ਪਿਆ, ਗੁਰੂ ਦੀ ਸੰਗਤ ਮੈਨੂੰ ਮਾਫ ਕਰ ਸਕਦੀ, ਗੁਰੂ ਮੇਰਾ ਮਾਫ ਕਰ ਸਕਦਾ, ਜਿਹੜੀ ਸਾਹਮਣੇ 12 ਬੋਰ ਦੀ ਲੱਗੀ ਆ, ਇਹ ਕਦੀ ਮਾਫ ਨਹੀਂ ਕਰਦੀ। ਆ 350 ਨੌਜਵਾਨ ਦੇਖ ਰਿਹਾ, ਲਾਈਵ ਚੱਲਦਾ ਪਿਆ। ਪਰ ਇਹ ਹਾਲਾਤ ਬਣ ਗਏ ਨੇ ਸਾਡੇ। ਅੱਜ ਅਸੀਂ ਗੁਰੂ ਦੀ ਸੰਗਤ ਦੇ ਨਾਲ ਕਿਉਂ ਟੁੱਟੇ ਹਾਂ? ਕਾਰਨ ਸਾਡਾ ਇਹ ਹੈ ਕਿਉਂਕਿ ਸਾਨੂੰ ਸ਼ੁਰੂ ਤੋਂ ਇਹ ਸਿਖਾਇਆ ਨਹੀਂ ਗਿਆ ਕਿ ਅਸੀਂ ਗੁਰੂ ਘਰ ਜਾਣਾ, ਬਾਣੀ ਨੂੰ ਪੜ੍ਹਨਾ, ਅੰਮ੍ਰਿਤ ਵੇਲੇ ਉੱਠਣਾ, ਜਪਜੀ ਦਾ ਜਾਪ ਕਰਨਾ। ਕਿਤੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿਤੇ ਜਪਜੀ ਦਾ ਜਾਪ ਕਰਕੇ ਦੇਖਿਆ ਜੇ। ਜਦੋਂ ਤੁਹਾਨੂੰ ਜਪਜੀ ਸਾਹਿਬ ਦਾ ਅਰਥ ਸਮਝ ਲੱਗਣ ਲੱਗ ਪਏ, ਤੁਹਾਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸਮਝ ਲੱਗ ਜਾਣੀ। ਜਿਉਂਦੇ ਜੀ ਕਦੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ, ਜਿਉਂਦੇ ਜੀ, ਬਾਅਦ ਵਿੱਚ ਪਤਾ ਨਹੀਂ ਕੀ ਬਣ ਜਾਣਾ। ਅੱਜ ਇਸ ਹਿਸਾਬ ਨਾਲ ਹਾਲਾਤ ਬਣੇ ਪਏ ਨੇ ਸਾਡੇ, ਜੰਗ ਦਾ ਮਾਹੌਲ ਬਣਿਆ ਪਿਆ, ਸਰਕਾਰਾਂ ਚਾਲਾਂ ਚੱਲਦੀਆਂ ਪਈਆਂ ਨੇ। ਆ ਪੁੰਛ ਦੇ ਵਿੱਚ ਦੋ ਗ੍ਰੰਥੀ ਸਿੰਘ ਮਰ ਗਏ ਨੇ, ਰਾਗੀ ਸਿੰਘ ਹਮਲਾ ਹੋਇਆ ਤੇ ਗੋਲੀਆਂ ਮਾਰ ਕੇ ਮਾਰ ਦਿੱਤਾ। ਆ ਪੰਧੇਰ ਦੇ ਵਿੱਚ ਹਮਲਾ ਹੋਇਆ ਗੁਰਦਾਸਪੁਰ ਲਾਗੇ, ਆ ਫਿਰੋਜ਼ਪੁਰ ਹਮਲਾ ਹੋਇਆ, ਮੇਰੇ ਇਲਾਕੇ ਦੇ ਵਿੱਚ ਹਮਲਾ ਹੋਇਆ। ਕਈ ਹਮਲੇ ਹੋਏ ਜਿਹੜੇ ਸਾਨੂੰ ਵਿਖਾਏ ਨਹੀਂ ਗਏ। ਕਈ ਸਾਡੇ ਨੌਜਵਾਨ, ਸਾਡੇ ਫੌਜੀ ਵੀਰ ਮਾਰੇ ਗਏ। ਕੱਲ੍ਹ ਇੱਕ 19 ਸਾਲਾਂ ਦਾ ਫੌਜੀ ਵੀਰ ਮਾਰਿਆ ਗਿਆ, ਤਰਨਤਾਰਨ ਦਾ ਸੀ। ਅਸੀਂ ਗੁਰਬਾਣੀ ਦੇ ਨਾਲ ਜੁੜੀਏ। ਜੇ ਅਸੀਂ ਕਿਸੇ ਦਾ ਭਲਾ ਨਹੀਂ ਮੰਨ ਸਕਦੇ ਤੇ ਕਿਸੇ ਨੂੰ ਬੁਰਾ ਨਾ ਕਿਹਾ ਕਰੀਏ। ਫਿਰ ਭਗਤ ਫਰੀਦ ਜੀ ਫਰਮਾਨ ਕਰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਕਿ ਜੇ ਅੰਦਰੋਂ ਸੜੀ ਜਾਵਾਂਗੇ, ਅੰਦਰੋਂ ਸਾੜ ਘੋਲੀ ਜਾਵਾਂਗੇ, ਇਹਦੇ ਵਿੱਚ ਸਾਡਾ ਕੁਝ ਨਹੀਂ ਜਾਣਾ ਗਾ, ਕਿਉਂਕਿ ਅਸੀਂ ਆਪਣਾ ਖੁਦ ਖੂਨ ਆਪ ਸਾੜਦੇ ਪਏ ਹਾਂ। ਤੇ ਸਾਡਾ ਕੰਮ ਕੀ ਆ? ਸਾਡੀ ਉਮਰ ਜਿਹੜੀ ਆ ਇੱਕ ਸੱਪ ਦੀ ਤਰ੍ਹਾਂ ਬਣ ਗਈ ਆ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਕਾਰਨ ਸਾਡਾ ਇਹ, ਜਿਵੇਂ ਸੱਪ ਦੀ ਥੋੜ੍ਹੀ ਜਿਹੀ ਉਮਰ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ, ਇਸੇ ਤਰ੍ਹਾਂ ਅੱਜ ਦਾ ਇਨਸਾਨ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਪਿਆ। ਲਾਲਸਾ ਸਾਡੇ ਵਿੱਚ ਇੰਨੀ ਵੱਧ ਗਈ, ਲੱਖ ਇਸਤਰੀ ਭੋਗ ਕਰੇ, ਨਵ ਖੰਡਨ ਕੋ ਰਾਜ ਕਮਾਵੇ। ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਵੀ ਕਰ ਲਵੇ, ਤਾਂ ਵੀ ਉਸ ਦੀ ਭੁੱਖ ਨਹੀਂ ਲਹਿ ਸਕਦੀ, ਕਿਉਂਕਿ ਮਨੁੱਖ ਜਿਹੜਾ ਇੰਨਾ ਕਾਮ ਦੇ ਵਿੱਚ, ਇੰਨਾ ਹੰਕਾਰ ਦੇ ਵਿੱਚ ਫਸ ਗਿਆ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਪਾਰ। ਭਾਵੇਂ ਉਸ ਨੂੰ ਸਾਰੀ ਧਰਤੀ ਦਾ ਰਾਜ ਦੇ ਦਿਓ, ਤਾਂ ਵੀ ਭੁੱਖ ਨਹੀਂ ਲਹਿਣੀ ਉਹਦੀ।
ਤ੍ਰਿਸ਼ਨਾ ਜਿਹੜੀ ਵਿਰਲੇ ਮਨੁੱਖ ਦੀ ਬੁਝਦੀ ਆ। ਕੋਈ ਇਹੋ ਜਿਹਾ ਇਨਸਾਨ ਦੁਨੀਆ ਦੇ ਵਿੱਚ ਨਹੀਂ ਹੈਗਾ ਜਿਹੜਾ ਕਹਿ ਦੇਵੇ ਕਿ ਮੈਂ ਸੁਖੀ ਹਾਂ। ਤੁਸੀਂ ਇੱਕ ਦੁੱਖ ਕਿਸੇ ਦੇ ਅੱਗੇ ਫਰੋਲ ਕੇ ਦੇਖ ਲਓ, ਅੱਗੋਂ ਤੁਹਾਨੂੰ 100 ਦੁੱਖ ਜਿਹੜਾ ਸੁਣਾਵੇਗਾ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤੇ ਘਰ ਘਰ ਇਹ ਅੱਗ। ਘਰ ਘਰ ਅੱਜ ਅੱਗ, ਤ੍ਰਿਸ਼ਨਾ ਦੀ ਅੱਗ, ਲਾਲਸਾ ਦੀ ਅੱਗ। ਤੇ ਮੇਰਾ ਪਾਤਸ਼ਾਹ ਕਹਿੰਦਾ, ਨਾਨਕ ਦੁਖੀਆ ਸਭ ਸੰਸਾਰ। ਪਾਤਸ਼ਾਹ ਨੇ ਕੰਮ ਹੀ ਨਿਬੇੜਤਾ, ਕਹਿੰਦੇ ਸਾਰਾ ਸੰਸਾਰ ਹੀ ਦੁਖੀ ਆ, ਸੁਖੀ ਕੋਈ ਨਹੀਂ ਹੈਗਾ। ਸੁਖੀ ਕਿਹੜਾ? ਜਿਹੜਾ ਗੁਰਬਾਣੀ ਪੜ੍ਹਦਾ, ਜਿਹੜਾ ਨਾਮ ਸਿਮਰਨ ਦਾ ਜਾਪ ਕਰਦਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਸੈ। ਕਿ ਜਿਹੜਾ ਗੁਰਬਾਣੀ ਦੇ ਨਾਲ ਜੁੜਿਆ, ਗੁਰਬਾਣੀ ਨੂੰ ਪੜ੍ਹਦਾ, ਜਿਸ ਦੇ ਹਿਰਦੇ ਦੇ ਵਿੱਚ ਗੁਰਬਾਣੀ ਵਸ ਗਈ, ਤੇ ਮੇਰਾ ਪਾਤਸ਼ਾਹ ਕਹਿੰਦਾ ਉਹ ਸੁਖੀ ਆ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।